ਰਾਤ ਹੋਇਆ।
ਕੀ ਨਾਮ ਹੈ ਜੀ?
ਮੇਰਾ ਨਾਮ ਬਲਦੇਵ ਰਾਜ।
ਬਲਦੇਵ ਰਾਜ ਜੀ, ਕੀ ਹੋਇਆ ਸੀਗਾ?
ਭਾਜੀ, ਸਵੇਰੇ ਛੇ ਵਜੇ ਅਸੀਂ ਗਏ ਸੀ ਦੇਵੀਗੜ੍ਹ ਛੰਨਾ ਮੋੜ। ਮੇਰੀ ਬੇਟੀ ਨੇ ਨਾ ਅਖੰਡ ਪਾਠ ਸਾਹਿਬ ਰਖਾਇਆ ਸੀਗਾ ਖੁਸ਼ੀ ਦਾ, ਤੇ ਉਸ ਪ੍ਰੋਗਰਾਮ ਤੇ ਅਸੀਂ ਸਾਰਾ ਪਰਿਵਾਰ ਰਾਤ ਵੀ ਉੱਥੇ ਹੀ ਸੀਗੇ ਤੇ ਕੁਝ ਬੰਦੇ ਰਹਿ ਗਏ ਸੀ, ਤੇ ਇਹਨੂੰ ਭਤੀਜੇ ਨੂੰ ਕਿਹਾ ਵੀ ਤੂੰ ਇਹਨਾਂ ਨੂੰ ਜਿਹੜੇ ਤਿਆਰ ਨੇ ਇਹਨਾਂ ਨੂੰ ਛੱਡਿਆ, ਬਾਕੀ ਜਿਹੜੇ ਰਾਤ ਦੇ ਉੱਥੇ ਨੇ ਉਹਨਾਂ ਨੂੰ ਘਰੇ ਲਿਆ। ਉਹ ਲੈ ਕੇ ਉਹਨਾਂ ਨੂੰ ਛੱਡ ਕੇ ਤੇ ਵਾਪਸ ਆ ਰਿਹਾ ਸੀਗਾ ਇਕੱਲਾ ਹੀ, ਵੀ ਮੈਂ ਹੋਰ ਲੈ ਜਾਵਾਂਗਾ ਫੈਮਿਲੀ ਮੈਂਬਰ ਘਰੋਂ। ਉਹ ਜਦ ਆਇਆ, ਇਹ ਪ੍ਰੀਤਨਗਰ ਹੈ ਮੀਰਾਪੁਰ ਤੋਂ ਥੋੜ੍ਹਾ ਜਿਹਾ ਪਿੱਛੇ, ਉੱਥੇ ਪਿੱਛੇ ਕਾਰ ਆਉਂਦੀ ਸੀ, ਕਾਰ ਨੇ ਉਹਨੂੰ ਕੋਈ ਸਾਈਡ ਮਾਰੀ। ਪਿੱਛੇ ਸੀ ਬ੍ਰਦਰ ਮੇਰਾ ਮੋਟਰਸਾਈਕਲ ਤੇ, ਤੇ ਉਹ ਕਾਰ ਦਾ ਤਾਂ ਪਤਾ ਨਹੀਂ ਲੱਗਿਆ, ਇਹ ਜਾ ਕੇ ਖਤਾਨਾ 'ਚ ਉਹਦੇ ਨਾਲ ਟਕਰਾ ਗਈ ਦਰਖਤ ਨਾਲ। ਤੇ ਜਿੰਨੀ ਦੇਰ ਨੂੰ ਅਸੀਂ ਬੰਦੇ ਇੱਕ ਦੂਜੇ ਨੂੰ ਫੋਨ ਕਰਿਆ, ਘਰ 'ਚ ਸਾਨੂੰ ਕਰਿਆ, ਅਸੀਂ ਗਏ, ਸਾਡੇ ਪਿੰਡ ਦੇ ਸਾਰੇ ਆ ਗਏ। ਜਿੰਨੀ ਦੇਰ ਨੂੰ ਕੱਢਦੇ ਕਢਾਉਂਦੇ ਉਹਦੀ ਡੈਥ ਹੋ ਚੁੱਕੀ ਸੀ।
ਕਿੰਨੇ ਵਿਆਹਿਆ ਸੀ ਕਿ ਅਨਮੈਰਿਡ ਹੈ?
ਕਾਰ ਵਾਲਾ ਦਾ ਪਤਾ ਲੱਗਿਆ। ਬਾਈ ਸਾਲ ਦਾ ਅਨਮੈਰਿਡ ਜੀ।
ਅਨਮੈਰਿਡ। ਤੇ ਕੀ ਧੁੰਦ ਦੇ ਕਾਰਨ ਤੁਸੀਂ ਮੰਨਦੇ ਹੋ ਕਿ?
ਬਈ ਧੁੰਦ ਵੀ ਇੰਨੀ ਦੇ ਨਹੀਂ ਸੀ, ਹੈਗੀ ਵੀ ਸੀ ਧੁੰਦ, ਬਈ ਉਹ ਕਾਰ ਵਾਲੇ ਨੇ ਜਦੋਂ ਓਵਰਟੇਕ ਕਰਿਆ ਨਾ ਕਿ ਸਾਈਡ ਲਾਈ ਉਹਨੂੰ, ਬਸ ਗੱਡੀ ਉਹ ਬੇਕੰਟਰੋਲ ਹੋ ਗਈ।
ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ ਤੁਸੀਂ?
ਕਾਰਵਾਈ ਅਸੀਂ ਤਾਂ ਇਹੀ ਗੱਲ ਕਹਿੰਦੇ ਆ ਵੀ ਹੁਣ ਕਾਰਵਾਈ ਜੋ ਬਣਦੀ ਏ, ਬੱਚਾ ਤਾਂ ਵਾਪਸ ਆਉਣਾ ਨਹੀਂਗਾ, ਜੋ ਬਣਦੀ ਕਾਰਵਾਈ ਉਹ ਕਾਨੂੰਨੀ ਤੌਰ ਤੇ ਕੀਤੀ ਜਾਵੇ। ਜਿਹੜਾ ਗਿਆ ਏ ਨਹੀਂ ਰੁਕਿਆ, ਉਹਨੂੰ ਫੜ ਕੇ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ। ਜੋ ਖੜ ਜਾਂਦਾ, ਰੁਕ ਜਾਂਦਾ, ਜੇ ਬੁਲਾ ਲੈਂਦਾ ਤੇ ਸ਼ਾਇਦ ਬੱਚੇ ਦੀ।
ਇਹ ਟੈਕਸੀ ਟੁਕਸੀ ਚਲਾਉਂਦਾ ਸੀ ਕੀ?
ਹਾਂਜੀ ਹਾਂਜੀ।
ਡਰਾਈਵਰ ਸੀ?
ਡਰਾਈਵਰ ਸੀਗਾ ਜੀ।
ਠੀਕ ਹੈ।
ਉਧਰ ਲੈ ਕੇ ਉਹਦੇ ਕੋਈ ਨੰਬਰ ਹੋਵੇਗਾ ਐਂਬੂਲੈਂਸ ਦਾ, ਛੇਵੇਂ ਨੂੰ ਕਹੇ ਐਂਬੂਲੈਂਸ ਦਾ ਫੋਨ ਕਰੇ।
ਇੱਕ ਸੌ ਅੱਠ ਤੇ ਲਾ ਦੋ ਫੋਨ।
ਇੱਕ ਸੌ ਅੱਠ ਤੇ ਕਰਿਆ ਫੋਨ ਕਿ ਨਹੀਂ? ਤਰਸੇਮ, ਫੋਨ ਐਂਬੂਲੈਂਸ ਨੂੰ ਕਰਿਆ ਹੈ? ਕਰ ਫਿਰ ਯਾਰ।
ਛੱਡ ਦੋ, ਛੱਡ ਦੋ, ਪਰਾਂ ਹੋ ਯਾਰ। ਉਹ ਟਰੈਕਟਰ ਮੰਗਾ ਲਓ ਮਾੜਾ ਕਹਿ ਯਾਰ।
ਨਹੀਂ, ਨਿਕਲ ਜਾਣਗੇ, ਨਿਕਲ ਜਾਣਗੇ, ਲੱਤਾਂ ਨਿਕਲ ਜਾਣਗੀਆਂ। ਨਿਕਲ ਗਈ ਲੱਤ ਪਰਲੀ, ਇੱਕ ਫਸੀ ਰਹਿ ਗਈ, ਇੱਕ ਤੇ ਨਿਕਲ ਗਈ।
ਅੰਕੂ, ਉਹ ਅੰਕੂ ਆਏ।
ਉਧਰ ਉੱਪਰ ਕਰ ਲਓ ਪਟੜੀ ਤੇ। ਗੱਡੀ ਕੋਲ ਲੈ ਜਾਓ।
ਰਾਤ ਹੋਇਆ।